ਤੀਹ ਕਰ ਰੱਖੇ ਪੰਜ ਕਰ ਸਾਥੀ, ਨਾਉ ਸ਼ੈਤਾਨ ਮਤ ਕੱਟ ਜਾਈ। ਇੱਕ ਦਿਨ ਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਵਚਨ ਕਰ ਰਹੇ ਸੀ, ਸੰਗਤ ਸੁਣ ਰਹੀ ਸੀ। ਕਿਸੇ ਪਿੰਡ 'ਚ ਗਏ ਤੇ ਉੱਥੇ ਸੰਗਤ ਸੁਣ ਰਹੀ ਸੀ। ਸ਼੍ਰੀ ਗੁਰੂ ਮਹਾਰਾਜ ਸਾਹਿਬ ਤੇ ਭਾਈ ਬਾਲਾ ਮਰਦਾਨਾ ਜੀ ਬੈਠੇ ਨੇ ਤੇ ਸ਼੍ਰੀ ਮਹਾਰਾਜ ਜੀ ਨੇ ਦੇਖਿਆ ਸਾਰੀ ਸੰਗਤ ਦੇ ਵਿੱਚ ਇੱਕ ਨਾ ਬੰਦਾ ਬੜੀ ਹੈਂਕੜੀ ਦੇ ਵਿੱਚ ਬੈਠਾ ਸੀ, ਏਦਾਂ ਜਿਵੇਂ ਹੁੰਦੇ ਨੇ ਵੀ ਮੈਂ ਤਾਂ ਵੈਸੇ ਹੀ ਟਾਈਮ ਟਪਾ ਰਿਹਾ ਹਾਂ, ਵੀ ਮੇਰੇ ਮੈਂ ਕਿੱਥੇ ਬਹਿਣਾ ਸੀ ਇੱਥੇ। ਤੇ ਉਹਨੂੰ ਇਹ ਸੀ ਵੀ ਇਹ ਜੋ ਉਪਦੇਸ਼ ਦੇ ਰਹੇ ਨੇ ਇਹਨਾਂ ਨੂੰ ਕੋਈ ਹੈ ਹੀ ਨਹੀਂ ਕੋਈ ਗਰੀਬ ਅਮੀਰ ਹਨਾ, ਇੱਕੋ ਜਿਹਾ ਹੀ ਉਪਦੇਸ਼ ਦੇਈ ਜਾ ਰਹੇ ਨੇ ਹਨਾ ਸਾਰਿਆਂ ਨੂੰ। ਕਦੇ ਕਹੀ ਕਹੀ ਜਾਂਦੇ ਭਾਈ ਭਲਾ ਕਰੋ, ਲੋੜਵੰਦਾਂ ਦਾ ਭਲਾ ਕਰੋ, ਇੱਕ ਦੂਜੇ ਦੀ ਸਹਾਇਤਾ ਕਰੋ। ਤੇ ਉਹ 'ਚ ਬੜੀ ਹੈਂਕੜੀ ਸੀ ਵੀ ਕੋਈ ਗ੍ਰੰਥ ਵੇਦ ਸ਼ਾਸਤਰ ਦੀ ਗੱਲ ਨਹੀਂ ਕਰਦੇ, ਵੀ ਮੈਂ ਤਾਂ ਬੜਾ ਹਨਾ ਵਿਦਵਾਨ ਬੰਦਾ। ਮਹਾਰਾਜ ਉਹਨੂੰ ਕਹਿੰਦੇ ਵੀ ਭਾਈ ਤੂੰ ਕੁਝ ਬੋਲਦਾ ਨਹੀਂ, ਉੱਠ ਖੜਾ ਹੋ, ਤੇਰੇ ਮਨ 'ਚ ਕੋਈ ਸ਼ੰਕਾ ਤੂੰ ਸਾਨੂੰ ਪ੍ਰਸ਼ਨ ਪੁੱਛ, ਕੋਈ ਗੱਲ ਕਰ, ਅਸੀਂ ਤੇ ਹਨਾ ਜਿੰਨੇ ਜੋਗੇ ਹੋਏ। ਹੁਣ ਉਹ ਤਾਂ ਪਰਮਾਤਮਾ ਆਪ ਸੀਗੇ, ਪਰ ਮਹਾਰਾਜ ਹਮੇਸ਼ਾ ਨਿਮਰਤਾ ਦੇ ਵਿੱਚ ਰਹਿੰਦੇ ਹੁੰਦੇ ਸੀ। ਪਰ ਫਿਰ ਵੀ ਮਹਾਰਾਜ ਨੇ ਕਿਹਾ ਵੀ ਭਾਈ ਤੂੰ ਦੱਸ। ਕਹਿੰਦਾ ਮਹਾਰਾਜ ਮੈਂ ਨਾ ਤੀਹ ਦਿਨ ਮੈਂ ਰੋਜ਼ੇ ਵੀ ਰੱਖਦਾ, ਮਤਲਬ ਰੋਜ਼ ਮੈਂ ਮਸੀਤ ਜਾਂਦਾ, ਰੋਜ਼ ਗੁਰਦੁਆਰੇ ਜਾਂਦਾ। ਮਹਾਰਾਜ ਕਹਿੰਦੇ ਠੀਕ ਆ ਬਈ ਮੈਂ ਰੋਜ਼ੇ ਵੀ ਰੱਖਦਾ, ਨਾਲ ਮੈਂ ਨਮਾਜ਼ ਵੀ ਪੜ੍ਹਦਾ, ਨਮਾਜ਼ ਆ ਜਿਹੜੀ ਉਹ ਪੰਜ ਵਕਤ ਦੀ ਮੈਂ ਪੜ੍ਹਦਾ, ਜਿਵੇਂ ਆਪਣਾ ਕਹਿੰਦੇ ਵੀ ਪੰਜ ਨਿਤਨੇਮ ਕਰਦਾ, ਪੰਜ ਬਾਣੀਆਂ ਪੜ੍ਹਦਾ। ਮਹਾਰਾਜ ਕਹਿੰਦੇ ਠੀਕ ਆ। ਕਹਿੰਦਾ ਵੀ ਮੈਨੂੰ ਲਾ ਮੈਂ ਨੀ ਮੈਨੂੰ ਨਹੀਂ ਲੱਗਦਾ ਵੀ ਮੈਂ ਇਹਨਾਂ ਲੋਕਾਂ ਦੇ ਵਿੱਚ ਬੈਠਣ ਦੇ ਹਨਾ ਲੋ ਲੋਕਾਂ ਦੇ ਨਾਲ ਬੈਠਣ ਬੈਠਣਾ ਮੈਨੂੰ ਚਾਹੀਦਾ, ਵੀ ਮੇਰਾ ਰੁਤਬਾ ਉੱਚਾ ਵੀ ਇਹ ਤਾਂ। ਮਹਾਰਾਜ ਕਹਿੰਦੇ, ਮਹਾਰਾਜ ਨੇ ਬਾਣੀ ਉਚਾਰਨ ਕੀਤੀ, ਕਹਿੰਦੇ ਤੀਹ ਕਰ ਰਾਖੇ, ਮਤਲਬ ਤੀਹ ਦਿਨ ਤੂੰ ਮਸੀਤ ਮੰਦਰ ਵਿੱਚ ਜਾ ਜਾ ਗੁਜ਼ਾਰੇ ਰੱਖੇ, ਗੁਰਦੁਆਰੇ ਜਾ ਜਾ ਤੀਹ ਦਿਨ ਗੁਜ਼ਾਰੇ। ਪੰਜ ਕਰ ਸਾਥੀ, ਪੰਜ ਨਮਾਜ਼ਾਂ ਨੂੰ ਵੀ ਆਪਣਾ ਸਾਥੀ ਬਣਾ ਲਿਆ, ਪੰਜ ਬਾਣੀਆਂ ਨੂੰ ਨਿਤਨੇਮ ਨੂੰ ਵੀ ਆਪਣਾ ਸਾਥੀ ਬਣਾ ਲਿਆ। ਪਰ ਮਹਾਰਾਜ ਕਹਿੰਦੇ ਅਗਲੀ ਅੱਗੇ ਕੀ ਬੋਲਿਆ ਮਹਾਰਾਜ ਕਹਿੰਦੇ ਨਾਉ ਸ਼ੈਤਾਨ ਮੱਤ ਕੱਟ ਜਾਈ। ਕਹਿੰਦੇ ਸ਼ੈਤਾਨੀ ਤਾਂ ਫੇਰ ਨਹੀਂ ਗਈ, ਸ਼ੈਤਾਨ ਦਾ ਜਿਹੜਾ ਨਾਮ ਲੱਗਿਆ ਸੀ ਉਹ ਤਾਂ ਫੇਰ ਨਹੀਂ ਵਿੱਚੋਂ ਗਾ ਹੈਕੜੀ। ਫਿਰ ਤੇਰਾ ਤੀਹ ਕਰ ਰਾਖੇ, ਉਹ ਤੀਹ ਦਿਨ ਜਿਹੜੇ ਤੂੰ ਰੱਖੇ ਰੋਜ਼ੇ ਰੱਖਦਾ ਜਾਂ ਗੁਰਦੁਆਰੇ ਜਾਂਦਾ ਜਾਂ ਕੁਝ ਵੀ ਕਰਦਾ, ਉਹਦਾ ਕੀ ਫਾਇਦਾ ਹੋਇਆ? ਪੰਜ ਕਰ ਸਾਥੀ, ਵੀ ਜਿਹੜੇ ਤੂੰ ਪੰਜ ਨਮਾਜ਼ਾਂ ਪੜ੍ਹਦਾ, ਪੰਜ ਨਿਤਨੇਮ ਕਰਦਾ, ਤੇਰੇ ਮਨ 'ਚ ਨਿਮਰਤਾ ਹੀ ਨਹੀਂ ਆਈ, ਲੋੜਵੰਦ ਦਾ ਤੂੰ ਸਹਾਰਾ ਹੀ ਨਹੀਂ ਬਣ ਸਕਦਾ, ਤੇਰੇ ਮਨ 'ਚੋਂ ਹੈਂਕੜੀ ਨਹੀਂ ਗਈ, ਤੇਰੇ ਮਨ 'ਚੋਂ ਆਇਆ ਵੀ ਮੈਂ ਤਾਂ ਫਲਾਨਾ, ਮੈਂ ਕਿੱਥੇ ਵੇ ਕਿੱਥੇ।
ਫਿਰ ਫਿਰ ਉੱਥੇ ਜਾਣ ਦਾ ਕੀ ਫਾਇਦਾ? ਤੂੰ ਚੱਲ ਕਹਿੰਦੇ ਮੈਨੂੰ ਕੁਰਾਨ ਚੋਂ ਹੀ ਦੱਸ, ਦੂਜਾ ਮੈਨੂੰ ਇਹ ਦੱਸ ਵੀ ਹਜ਼ਰਤ ਮੁਹੰਮਦ ਸਾਹਿਬ ਜੀ ਦੇ ਦੱਸ ਦੇ ਵੀ ਉਹਨਾਂ ਨੇ ਕਦੇ ਜੀਵਨ ਦੇ ਵਿੱਚ ਕਿਹਾ ਕਿ ਉਹਨਾਂ ਨੇ ਨਿਮਰਤਾ 'ਚ ਰਹਿਣ ਨੂੰ ਕਿਹਾ ਕਿ ਹੈਂਕੜੀ 'ਚ? ਕਹਿੰਦਾ ਜੀ ਨਿਮਰਤਾ 'ਚ। ਮਹਾਰਾਜ ਕਹਿੰਦੇ ਵੀ ਤੀਹ ਰੋਜ਼ੇ ਕੀ ਸਿਖਾਉਂਦੇ ਨੇ? ਆਪ ਭੁੱਖੇ ਰਹਿ ਕੇ ਕਿਸੇ ਦਾ ਢਿੱਡ ਭਰਨਾ। ਕਹਿੰਦਾ ਜੀ ਸੱਚ ਬਚਨ, ਹਾਂਜੀ ਇਹੀ ਕਹਿੰਦੇ ਨੇ। ਕਹਿੰਦੇ ਫਿਰ ਹੈਂਕੜੀ ਕਿਸ ਗੱਲ ਦੀ? ਪੰਜ ਨਮਾਜ਼ਾਂ ਜਿਹੜੀਆਂ ਪੜ੍ਹਦੇ ਆ, ਸਰਾਹ ਨੂੰ ਸਰਾਹ ਦੇ ਨਿਯਮ ਜਿਹੜੇ ਮੰਨਦੇ ਆ, ਰੂਲ ਜਿਹੜੇ ਮੰਨਦੇ ਆ, ਸ਼ਰੀਅਤ 'ਚ ਰਹਿੰਦੇ ਆ, ਇਹ ਕਾਹਦੇ ਲਈ ਆ? ਉਹ ਹਿੱਲ ਗਿਆ ਵੀ ਇਹ ਕੀ? ਮਹਾਰਾਜ ਕਹਿੰਦੇ ਗੁਰਦੁਆਰਾ ਜਾਣਾ ਵੀ ਤਾਂ ਹੀ ਪਰਵਾਨਾ ਜੇ ਕਿਸੇ ਜੇ ਬਾਹਰ ਵੀ ਆ ਕੇ ਕਿਸੇ ਦਾ ਭਲਾ ਕਰਦਾ, ਤੇਰਾ ਨਿਤਨੇਮ ਵੀ ਤਾਂ ਸਫਲ ਆ ਜੇ ਸਾਰਿਆਂ ਨੂੰ ਇੱਕ ਨਿਗਾਹ 'ਚ ਦੇਖਦਾ ਤੇ ਸਾਰੇ ਜੋ ਪਰਮੇਸ਼ਵਰ ਦਾ ਆਨੰਦ ਮਾਣਦੇ ਨੇ ਵੀ ਹੈਂਕੜੀ ਹੈਂਕੜੀ 'ਚ ਮੈਂ ਤਾਂ ਗੁਰਦੁਆਰੇ ਜਾਣਾ ਰੋਜ਼, ਮੇਰੇ ਵਰਗਾ ਤਾਂ ਐ ਨਹੀਂ ਬਣਨੀ ਗੱਲ। ਸੋ ਗੁਰੂ ਪਿਆਰਿਓ, ਤੀਹ ਘਰ ਰਾਖੇ ਪੰਜ ਘਰ ਸਾਥੀ, ਨਾਉ ਸ਼ੈਤਾਨ ਮਤ ਘਟ ਜਾਈ ਨਹੀਂ ਜਾਣਾ ਵੀ ਬਸ ਸ਼ੈਤਾਨ ਨਹੀਂ ਬਣ ਕੇ ਰਹਿਣਾ। ਪਾਠ ਘੱਟ ਕਰ ਲਿਓ, ਜਿੰਨਾ ਕਰਿਓ ਉਹਦੇ ਤੇ ਅਮਲ ਕਰ ਲਿਓ। ਗੁਰੂ ਘਰ ਜਿੰਨਾ ਹੋ ਸਕੇ ਓਨਾ ਜਾਇਓ, ਪਰ ਮਨ 'ਚ ਹੰਕਾਰ ਨਾ ਲੈ ਕੇ ਆਇਓ। ਤੇ ਗੁਰੂ ਘਰ ਜਾ ਕੇ ਵੀ ਹੰਕਾਰ ਆ ਤਾਂ ਫਿਰ ਇਹਦਾ ਮਤਲਬ ਗੁਰੂ ਘਰੇ ਨਹੀਂ ਗਿਆ। ਜੇ ਨਿਤਨੇਮ ਕਰਕੇ ਵੀ ਨਿਤ ਨੀਤ ਸਿੱਧੀ ਨਾ ਹੋਈ ਫਿਰ ਨਹੀਂ ਗੱਲ ਬਣੀ। ਸੋ ਏਦਾਂ ਹੀ ਗੁਰੂ ਨਾਨਕ ਪਾਤਸ਼ਾਹ ਨੇ ਉਹਦਾ ਹੰਕਾਰ ਤੋੜਿਆ ਤੇ ਉਹ ਕਹਿੰਦਾ ਚਰਨੀਂ ਲੱਗ ਗਿਆ ਕਿ ਮਹਾਰਾਜ ਅੱਜ ਮੈਨੂੰ ਪਤਾ ਲੱਗਿਆ ਵੀ ਰੋਜ਼ਿਆਂ ਦਾ ਕੀ ਮਤਲਬ ਹੁੰਦਾ ਤੇ ਨਮਾਜ਼ ਦਾ ਮਤਲਬ।